ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਫਗਵਾੜਾ ਪੁਲਿਸ ਦੇ ਵੱਲੋਂ ਵੱਡਾ ਆਪਰੇਸ਼ਨ ਚਲਾਇਆ ਗਿਆ, ਤਾਂ ਡੀਐਸਪੀ ਭਾਰਤ ਭੂਸ਼ਣ ਦੀ ਅਗਵਾਈ ਹੇਠ ਕਾਸੋ ਆਪਰੇਸ਼ਨ ਦੌਰਾਨ ਪੁਲਿਸ ਨੇ ਅਰਬਨ ਅਸਟੇਟ ਦੀ ਸੀਆਰਪੀ ਕਲੋਨੀ ਦੇ ਵਿੱਚ ਰੇਡ ਕੀਤੀ। ਇਸ ਦੌਰਾਨ ਘਰਾਂ ਦੀ ਤਲਾਸ਼ੀ ਲਈ ਗਈ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਚੈਕਿੰਗ ਦੇ ਦੌਰਾਨ ਪੁਲਿਸ ਨੇ ਕੁਝ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ, ਜਿਨ੍ਹਾਂ ਦੇ ਖਿਲਾਫ ਮਾਮਲੇ ਦਰਜ ਹੋਣਗੇ। ਤਾਂ ਡੀਐਸਪੀ ਭਾਰਤ ਭੂਸ਼ਣ ਨੇ ਸਪਸ਼ਟ ਕੀਤਾ ਹੈ ਕਿ ਨਸ਼ਾ ਤਸਕਰਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ। ਇਸ ਅਚਨਚੇਤ ਛਾਪੇਮਾਰੀ ਦੇ ਦੌਰਾਨ SHO city madam Usha Rani, SHO Sadar Kirpal Singh, traffic incharge Aman ਸਮੇਤ ਹੋਰ ਪੁਲਿਸ ਅਧਿਕਾਰੀ ਮੌਜੂਦ ਸਨ। ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕਰਦਿਆਂ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਕਿਹਾ ਕਿ ਨਸ਼ਿਆਂ ਦੇ ਵਿਰੁੱਧ ਪੁਲਿਸ ਦੀ ਕਾਰਵਾਈ ਅੱਗੇ ਵੀ ਜਾਰੀ ਰਹੇਗੀ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਚਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਅੱਜ ਸੀਆਰਪੀ ਕਲੋਨੀ ਆਏ ਹਾਂ।
ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਵਿਰੁੱਧ ਜਿਹੜੀ ਜੰਗ ਲਗਾਈ ਹੋਈ ਹੈ, ਇਹਦੇ ਵਿੱਚ ਲਗਾਤਾਰਤਾ ਦੇ ਵਿੱਚ ਅੱਜ ਸੀਆਰਪੀ ਜਿਹੜੀ ਕਲੋਨੀ ਆ, ਇਹਦੇ ਵਿੱਚ ਆਪਾਂ ਕੈਸੋ ਆਪਰੇਸ਼ਨ ਕੀਤਾ ਔਰ ਕੈਸੋ ਆਪਰੇਸ਼ਨ ਕਰਨ ਤੋਂ ਬਾਅਦ ਕੁਝ ਜਿਹੜੇ ਸਸਪੈਕਟਡ ਉਹ ਫੜੇ ਆ, ਉਹਨਾਂ ਤੇ ਕੇਸ ਰਜਿਸਟਰ ਕਰਨ ਜਾ ਰਹੇ ਹਾਂ।
ਤੇ ਕਿੰਨੇ ਨੌਜਵਾਨ ਆ ਸਰ ਜਿਹੜੇ ਇਸ ਵੇਲੇ?
ਤੇ ਸੀਆਰਪੀ ਕਲੋਨੀ ਦੇ ਵਿੱਚ ਕਾਫੀ ਜਿਹੜੇ ਆ ਉਹ ਘਰ ਜਿਹੜੇ ਬਾਹਰੋਂ ਆ ਕੇ ਵੀ ਰਹਿ ਰਹੇ ਸੀ ਕੁਝ ਵੀ, ਉਹ ਸਾਰਿਆਂ ਦਾ ਅਸੀਂ ਚੈੱਕ ਕੀਤਾ ਆ। ਉਹਨਾਂ ਦੇ ਵਿੱਚ ਕੁਝ ਜਿਹੜੇ ਹਿਮਾਚਲ ਤੋਂ ਆਏ ਸੀ, ਉਹ ਵੀ ਚੈੱਕ ਕੀਤੇ ਆ। ਬਾਕੀ ਇਹਨਾਂ ਦੇ ਐਡਰੈਸ ਵਗੈਰਾ ਸਾਰਿਆਂ ਦੇ ਵੈਰੀਫਾਈ ਕਰਾਂਗੇ ਤੇ ਫਿਲਹਾਲ ਜਿਹੜਾ ਆ ਇਹ ਚੱਲ ਚੱਲ ਰਹੀ ਹੈ ਸਾਡੀ, ਅਜੇ ਵੀ ਆਪਰੇਸ਼ਨ ਚੱਲ ਰਿਹਾ। ਕੈਸ ਆਪਰੇਸ਼ਨ ਕੰਪਲੀਟ ਹੋਣ ਤੇ ਤੁਹਾਨੂੰ ਪੂਰੀ ਜਾਣਕਾਰੀ ਦੇ ਦਾਂਗੇ।
ਵਗੈਰਾ ਬਰਾਮਦ ਹੋਈ ਸਰ?
ਪੂਰੀ ਜਾਣਕਾਰੀ ਤੁਹਾਨੂੰ ਦੇ ਦਾਂਗੇ ਬਾਅਦ ਚ, ਫਿਲਹਾਲ ਆਪਰੇਸ਼ਨ ਚੱਲ ਰਿਹਾ।